ਪੰਜਾਬ ਅਤੇ ਚੰਡੀਗੜ੍ਹ 'ਚ ਅੱਜ ਯਾਨੀ ਕਿ 12 ਦਸੰਬਰ ਤੋਂ ਸੰਘਣਾ ਕੋਹਰੇ ਦਾ yellow alert ਜਾਰੀ ਹੈ। ਇਹ ਹਾਲਤ ਲਗਾਤਾਰ ਦਿਨ ਦਿਨ ਬਣੀ ਰਹੇਗੀ। ਇਸ ਦੇ ਨਾਲ ਹੀ ਅੱਜ ਤੋਂ ਇੱਕ western disturbance ਵੀ ਸਰਗਰਮ ਹੋ ਰਿਹਾ ਹੈ। ਪਿਛਲੇ 24 ਘੰਟਿਆਂ ਵਿੱਚ ਰਾਜ ਦੇ ਨਿਕਮ ਤਾਪਮਾਨ 'ਚ 0.4 ਡਿਗਰੀ ਦੀ ਕਮੀ ਦਰਜ ਕੀਤੀ ਗਈ ਹੈ। ਹੁਣ ਇਹ ਤਾਪਮਾਨ ਆਮ ਪੱਧਰ ਦੇ ਨੇੜੇ ਬਣਿਆ ਹੋਇਆ ਹੈ। ਰਾਜ ਵਿੱਚ ਸਭ ਤੋਂ ਠੰਡਾ ਸਥਾਨ ਆਮਦਪੁਰ ਰਿਹਾ ਜਿੱਥੇ ਤਾਪਮਾਨ ਜਿਹਾ ਆਪਣਾ 4.0 ਡਿਗਰੀ ਦਰਜ ਹੋਇਆ ਦੂਜੇ ਪਾਸੇ ਚੰਡੀਗੜ੍ਹ ਦਾ ਤਾਪਮਾਨ ਹੈ ਜਿਹੜਾ ਕਿ 6.9 ਡਿਗਰੀ ਦਰਜ ਕੀਤਾ ਗਿਆ ਜੋ ਆਮ ਤਾਪ ਤੋਂ ਤਾਪਮਾਨ ਤੋਂ 3.6 ਡਿਗਰੀ ਘਟ ਹੈ ਹਾਲਾਂਕਿ ਪੂਰੇ ਹਫਤੇ ਮੌਸਮ ਸੁੱਕਾ ਹੀ ਰਹੇਗਾ ਮੀਂਹ ਦੇ ਅਸਰ ਨਹੀਂ ਨੇ ਮੌਸਮੀ ਪਾਗ ਅਨੁਸਾਰ ਹੁਣ ਇੱਕ ਤੋਂ ਬਾਅਦ ਇੱਕ ਦੋ ਵੈਸਟਰਨ ਡਿਸਟਰਬਰਨ ਅਸਰਗਰਮ ਹੋਣਗੇ ਕੱਜ ਸ਼ਾਮ ਜਾਂ 13 ਤਰੀਕ ਤੱਕ ਹਿਮਾਲੀਅਨ ਖੇਤਰਾਂ ਵਿੱਚ ਪਹੁੰਚ ਜਾਵੇਗਾ ਜੱਜਕੀ ਦੁਆ ਵੈਸਟਰਨ ਡਿਸਟਰਬੈਂਟ 17 ਤੋਂ 18 ਦਸੰਬਰ ਨੂੰ ਹਿਮਾਲਿਆਨ ਇਲਾਕਿਆਂ ਵਿੱਚ ਪਹੁੰਚੇਗਾ ਇਸ ਨਾਲ ਮੌਸਮ ਤੇ ਅਸਰ ਪਵੇਗਾ ਇਸ ਕਾਰਨ ਪਹਾੜਾਂ ਨਾਲ ਨਾਲ ਮੈਦਾਨੀ ਇਲਾਕਿਆਂ ਵਿੱਚ ਵੀ ਠੰਡ ਵਿੱਚ ਵਾਧਾ ਹੋਵੇਗਾ ਅੱਜ ਹਿਮਾਚਲ ਨਾਲ ਛੱਤੇ ਇਲਾਕਿਆਂ ਵਿੱਚ ਧੁੰਦ ਦਾ ਅਲਰਟ جاری ਹੈ ਇੱਕੋ ਨਾਲ ਇਹ ਜ਼ਿਲ੍ਹੇ ਪ੍ਰਭਾਵਿਤ ਰਹਿਣ ਦੀ ਸੰਭਾਵਨਾ ਗੁਰਦਾਸਪੁਰ ਪਠਾਨਕੋਟ ਹੁਸ਼ਿਆਰਪੁਰ ਨਵਾਂ ਸ਼ਹਿਰ ਰੂਪਨਗਰ ਮੁਹਾਲੀ ਫਤਿਹਗੜ ਸਾਹਿਬ ਅਤੇ ਪਟਿਆਲਾ ਜੇ ਦਿਨ ਦੇ ਵਾਤਾਵਰਣ ਤਾਪਮਾਨ ਦੀ ਗੱਲ ਕਰੀਏ ਤਾਂ ਹੁਣ ਇਸ ਵਿੱਚ ਕਮੀ ਆਉਣੀ ਸ਼ੁਰੂ ਹੋ ਗਈ ਹੈ ਸਾਰੇ ਜ਼ਿਲ੍ਹਿਆਂ ਤਾਪਮਾਨ ਵਿੱਚ ਤਾਪਮਾਨ ਹੈ ਜਿਹੜਾ ਕਿ 22.1 ਡਿਗਰੀ ਤੋਂ 27 ਡਿਗਰੀ ਦੇ ਵਿੱਚ ਕਾਰ ਦਰਜ ਹੋ ਰਿਹਾ ਹੈ ਰਾਜ ਦੀ ਉਸਤ ਵਾਤਾਵਰਣ ਤਾਪਮਾਨ ਚ 0.2 ਡਿਗਰੀ ਦੀ ਕਮੀ ਆਈ ਹੈ ਹੁਣ ਇਹ ਆਮ ਪੱਧਰ ਦੇ ਨੇੜੇ ਪਹੁੰਚ ਚੁੱਕਾ ਹੈ ਮੈਂ ਟੋਈ ਲਾਵਾ ਅੰਮ੍ਰਿਤਸਰ ਵਿੱਚ 6.7 ਲੁਧਿਆਣਾ 'ਚ 6.4 ਪਟਿਆਲਾ 'ਚ 7.4 ਪਠਾਨਕੋਟ 'ਚ 6.9 ਬਠਿੰਡਾ 'ਚ 6.2 ਫਰੀਦਕੋਟ 'ਚ 4.9 ਲੁਧਿਆਣਾ ਵਿੱਚ ਇੱਕ ਹੋਰ ਰੀਡਿੰਗ 8.3 ਡਿਗਰੀ ਤੇ ਹੁਸ਼ਿਆਰਪੁਰ ਵਿੱਚ ਜਿਹੜਾ ਤਾਪਮਾਨ ਹੈ 5.9 ਡਿਗਰੀ ਦਰਜ ਕੀਤਾ ਗਿਆ ਹੈ ਦੱਖਣੀ ਜ਼ਿਲ੍ਹਿਆਂ ਜਿਵੇਂ ਕਿ ਬਠਿੰਡਾ ਮਾਨਸਾ ਫਾਜ਼ਿਲਕਾ ਫਿਰੋਜ਼ਪੁਰ ਜ਼ਿਲ੍ਹਾ ਮੁਕਤਸਰ ਸਾਹਿਬ ਤੇ ਫਰੀਦਕੋਟ ਵਿੱਚ ਦਿਨ ਦਾ ਤਾਪਮਾਨ ਲਗਭਗ 20 ਤੋਂ 26 ਡਿਗਰੀ ਰਹਿਣ ਦੀ ਸੰਭਾਵਨਾ ਹੈ ਰਾਤ ਦੇ ਬਾਕੀ ਹਿੱਸਿਆਂ ਵਿੱਚ ਵੀ ਇਹ 22 ਤੋਂ 24 ਡਿਗਰੀ ਦੇ ਵਿਚਕਾਰ ਰਹੇਗਾ ਇਸ ਹਫ਼ਤੇ ਦਿਨ ਦਾ ਤਾਪਮਾਨ ਜ਼ਿਆਦਾਤਰ ਆਮ ਜਾਂ ਉਸ ਤੋਂ ਥੋੜਾ ਵੱਧ ਰਹਿਣ ਦੀ ਉਮੀਦ ਹੈ ਇਸ ਹਫਤੇ ਰਾਤ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਇਹ 608 ਡਿਗਰੀ ਦੇ ਵਿਚਕਾਰ ਰਹਿ ਸਕਦਾ ਹੈ ਫੁੱਲ ਮਿਲਾ ਕੇ ਨਿਕਮ ਤਾਪਮਾਨ ਆਮ ਤੋਂ ਲੈ ਕੇ ਥੋੜਾ ਵੱਧ ਰਹਿਣ ਦੀ ਹੁੰਦੀ ਹੈ ਹਾਲਾਂਕਿ ਅਗਲੇ 24 ਘੰਟਿਆਂ ਵਿੱਚ ਰਾਤ ਦਾ ਤਾਪਮਾਨ ਕੁਝ ਵੱਧ ਸਕਦਾ ਹੈ ਉਸ ਤੋਂ ਬਾਅਦ ਵੱਡਾ ਬਦਲਾਅ ਹੋਣ ਦੀ ਸੰਭਾਵਨਾ ਨਹੀਂ ਹੈ